ਹਲਦੀ ਦੀਆਂ ਪਿੰਨੀਆਂ ਖਾ ਕੇ ਕੈਂਸਰ ਹੋਇਆ ਠੀਕ? ਪਵਨ, ਨਿਊਜ਼ ਸੁਣੀ?
हल्दी ने कैंसर में किया चमत्कार। मेघा शाह को कैंसर है। सात हफ्तों के अंदर मेघा के ट्यूमर का साइज छोटा होने लगा। अभी डॉक्टर्स का कहना है कि उनका कैंसर धीरे धीरे ठीक हो रहा है।
ਆਹ ਤਾਂ ਬਹੁਤ ਕਮਾਲ ਦੀ ਚੀਜ਼ ਆ।
ਨਾ
ਆਹ ਤਾਂ ਬਹੁਤ ਵਧੀਆ ਗੱਲ ਹੈ ਵੀ ਜੇ ਕਿ ਹਲਦੀ ਦੇ ਨਾਲ ਹੀ ਆਪਣੀਆਂ ਸਰੀਰ ਦੀਆਂ ਕਈ ਬਿਮਾਰੀਆਂ ਕੱਟੀਆਂ ਜਾ ਸਕਦੀਆਂ।
ਤਾਂ ਹੀ ਬਾਪੂ ਆਪ ਤਾਂ ਹੀ ਬਾਪੂ ਆਪਣਾ ਹਲਦੀ ਦੀਆਂ ਪਿੰਨੀਆਂ ਖਾਂਦਾ ਰਿਹਾ ਸੀ ਪਵਨ, ਤਾਂ ਹੀ ਸਤਾਰਾਂ ਅਠਾਰਾਂ ਸਾਲ ਬਾਪੂ ਨੂੰ ਕੁਝ ਨਹੀਂ ਹੋਇਆ।
ਹਾਂਜੀ। ਤੇ ਦੋਸਤੋ, ਤੁਹਾਨੂੰ ਵੀ ਫਾਇਦੇ ਪਤਾ ਹੀ ਆ ਵੀ ਕੱਚੀ ਹਲਦੀ ਦੇ ਆਪਣੇ ਸਰੀਰ ਵਾਸਤੇ ਕਿੰਨੇ ਜ਼ਿਆਦਾ ਫਾਇਦੇ ਆ।
ਦੋਸਤੋ, ਨਿਊਜ਼ ਦੇ ਵਿੱਚ ਵੀ ਆਇਆ ਹੋਇਆ ਵੀ ਹਲਦੀ ਦੇ ਕਿੰਨੇ ਫਾਇਦੇ ਆਏ, ਤੁਹਾਨੂੰ ਦੱਸਦੇ ਹਾਂ ਵੀ ਪਿੰਨੀਆਂ ਕਿਵੇਂ ਬਣਨਗੀਆਂ ਹਲਦੀ ਦੀਆਂ। ਆਓ ਚੱਲੀਏ ਪਵਨ।
ਹਾਂਜੀ, ਚਲੋ ਆਜੋ।
ਪਵਨ ਨੇ ਪਿੰਨੀਆਂ ਬਣਨਗੀਆਂ ਕਿਵੇਂ, ਜਲਦੀ ਜਲਦੀ ਦੱਸੋ।
ਹਾਂਜੀ, ਇਹ ਆਪਾਂ ਜ਼ਰੂਰ ਦੱਸਦੇ ਹਾਂ, ਪਰ ਉਸ ਤੋਂ ਪਹਿਲਾਂ ਆਪਾਂ ਆਪਣੇ ਦੋਸਤਾਂ ਦੇ ਨਾਮ ਬੋਲ ਦਈਏ ਜਿਨ੍ਹਾਂ ਨੇ ਪਿਛਲੀ ਵੀਡੀਓ ਦੇ ਵਿੱਚ ਕਮੈਂਟ ਕੀਤੇ ਸੀ। ਪਹਿਲਾ ਨਾਮ ਹੈ ਜੀ ਸਾਨੀਆ ਹੈਰੀ ਸਿੰਘ, ਇਹ ਇਹ ਹੈ ਜੀ ਅੰਮ੍ਰਿਤਸਰ ਤੋਂ। ਉਦੋਂ ਬਾਅਦ ਨੇ ਜੀ ਪ੍ਰੇਮ ਸਿੰਘ ਰਾਏ, ਇਹ ਨੇ ਜੀ ਤਲਵੰਡੀ ਤੋਂ। ਵੀਰ ਸਿੰਘ ਲੁਧਿਆਣਾ ਤੋਂ, ਰਮਨਪ੍ਰੀਤ ਪਟਿਆਲਾ ਤੋਂ ਤੇ ਵਰਮਾ ਸਾਹਿਬ ਜਲੰਧਰ ਤੋਂ।
ਠੀਕ ਦੋਸਤੋ, ਅਗਲੀ ਵੀਡੀਓ ਤੁਹਾਡਾ ਵੀ ਨਾਮ ਲਵਾਂਗੇ, ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ। ਪਵਨ, ਹੁਣ ਜਲਦੀ ਜਲਦੀ ਦੱਸੋ, ਇਹ ਬਿਮਾਰੀਆਂ ਨਾਲ ਲੜਨ ਵਾਲੀ ਪਿੰਨੀ ਬਣੂਗੀ ਕਿਵੇਂ?
ਹਾਂਜੀ, ਇਹ ਜਿਹੜੀ ਪਿੰਨੀ ਆਪਾਂ ਬਣਾਉਣ ਲੱਗੇ ਹਾਂ ਦੋਸਤੋ, ਸਰਦੀਆਂ ਦੇ ਵਿੱਚ ਹੀ ਬਣ ਸਕਦੀ ਹੈ, ਕਿਉਂਕਿ ਜਿਹੜੇ ਸਮਾਨ ਤੋਂ ਆਪਾਂ ਬਣਾਵਾਂਗੇ ਉਹ ਸਿਰਫ ਸਰਦੀਆਂ ਦੇ ਵਿੱਚ ਹੀ ਆਪਾਂ ਨੂੰ ਮਿਲਦਾ। ਸੋ ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ ਤੇ ਆਪਾਂ ਕਰਦੇ ਹਾਂ ਸਟਾਰਟ। ਇਹਦੇ ਲਈ ਕਿਹੜੀਆਂ-ਕਿਹੜੀਆਂ ਚੀਜ਼ਾਂ ਚਾਹੀਦੀਆਂ?
ਬਿਲਕੁਲ।
ਹਾਂਜੀ, ਇਹ ਪਿੰਨੀਆਂ ਬਣਾਉਣ ਦੇ ਲਈ ਸਭ ਤੋਂ ਮੇਨ ਚੀਜ਼ ਹੈ ਜੀ ਕੱਚੀ ਹਲਦੀ।
ਠੀਕ
ਸੋ ਦੋਸਤੋ, ਜਿਹੜੀ ਆਪਾਂ ਕੱਚੀ ਹਲਦੀ ਆ ਇੱਕ ਕਿਲੋ ਲਵਾਂਗੇ ਤੇ ਇਹ ਤੁਹਾਨੂੰ ਅੱਜ ਕੱਲ੍ਹ ਦੇ ਮੌਸਮ 'ਚ ਸਰਦੀਆਂ 'ਚ ਹੀ ਮਿਲਦੀ ਆ। ਸੋ ਤੁਸੀਂ ਸੁੱਕੀ ਹਲਦੀ ਨਾਲੋਂ ਜਿਹੜਾ ਕਿ ਕੱਚੀ ਹਲਦੀ ਦੀ ਜੇ ਜ਼ਿਆਦਾ ਵਰਤੋਂ ਕਰੋਗੇ ਤਾਂ ਇਹ ਤੁਹਾਡੀ ਸਿਹਤ ਵਾਸਤੇ ਬਿਮਾਰੀਆਂ ਦੇ ਨਾਲ ਲੜਨ ਦੇ ਲਈ ਜਿਹੜੇ ਕਿ ਜ਼ਿਆਦਾ ਮਦਦ ਕਰਦੀ ਆ। ਸੋ ਆਪਾਂ ਕੀ ਕਰਨਾ, ਸਭ ਤੋਂ ਪਹਿਲਾਂ ਆਪਾਂ ਇੱਕ ਕਿਲੋ ਹਲਦੀ ਲਈ ਆ। ਇਸ ਹਲਦੀ ਨੂੰ ਆਪਾਂ ਜਿਹੜਾ ਕਿ ਛਿੱਲ ਕੇ ਤੇ ਆਪਾਂ ਗ੍ਰਾਈਂਡਰ ਦੇ ਵਿੱਚ ਜਿਹੜਾ ਕਿ ਇਹਦਾ ਪੇਸਟ ਬਣਾ ਲਿਆ। ਵੈਸੇ ਤਾਂ ਤੁਸੀਂ ਇਹਨੂੰ ਕ੍ਰਸ਼ ਵੀ ਕਰ ਸਕਦੇ ਸੀਗੇ, ਪਰ ਹਲਦੀ ਦਾ ਪਤਾ ਹੀ ਹੈ ਹੱਥਾਂ ਤੇ ਰੰਗ ਬਹੁਤ ਚੜ੍ਹ ਜਾਂਦਾ, ਤੇ ਇਹ ਸੌਖਾ ਤਰੀਕਾ ਵੀ ਆਪਾਂ ਇਹਨੂੰ ਗ੍ਰਾਈਂਡ ਹੀ ਕਰ ਲਿਆ।
ਠੀਕ ਸੋ ਦੋਸਤੋ, ਹਲਦੀ ਵਾਲੀ ਪਿੰਨੀਆਂ ਮੈਂ ਤਾਂ ਜ਼ਿੰਦਗੀ ਦੇ ਵਿੱਚ ਕਦੀ ਨਹੀਂ ਖਾਧੀਆਂ, ਤੇ ਅਸੀਂ ਕਿਸੇ ਦੋਸਤ ਨੇ ਸਾਨੂੰ ਦੱਸਿਆ ਸੀਗਾ ਵੀ ਸਰਦੀ ਆਈ ਆ, ਹਲਦੀ ਬਾਜ਼ਾਰ ਦੇ ਵਿੱਚ ਹੈਗੀ ਹੈ, ਤੇ ਤੂੰ ਤੁਸੀਂ ਇਹ ਪਿੰਨੀਆਂ ਬਣਾ ਕੇ ਆਪਦੇ ਦੋਸਤਾਂ ਨੂੰ ਜ਼ਰੂਰ ਦੱਸੋ।
ਹਾਂਜੀ, ਕਿਉਂਕਿ ਆਪਾਂ ਸਬਜ਼ੀ ਜਿਹੜੀ ਆਮ ਹੀ ਬਣਾਉਂਦੇ ਰਹਿੰਦੇ ਆ ਤੇ ਪਿੰਨੀਆਂ ਆਪਾਂ ਫਸਟ ਟਾਈਮ ਬਣਾਉਣ ਲੱਗੇ ਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਕੜਾਹੀ 'ਚ ਦੇਸੀ ਘਿਓ।
ਠੀਕ।
ਹਾਂਜੀ, ਕਿਉਂਕਿ ਆਪਾਂ ਘਿਓ ਦੇ ਵਿੱਚ ਸਭ ਤੋਂ ਪਹਿਲਾਂ ਹਲਦੀ ਨੂੰ ਭੁੰਨਾਂਗੇ। ਤੇ ਇਹ ਤੁਸੀਂ ਵੱਡੀ ਕੜਾਹੀ ਲੈ ਲਿਓ ਦੋਸਤੋ, ਕਿਉਂਕਿ ਸਾਰਾ ਹੀ ਆਪਣੀਆਂ ਪਿੰਨੀਆਂ ਜਿਹੜੀਆਂ ਇਸੇ ਕੜਾਹੀ ਦੇ ਵਿੱਚ ਹੀ ਬਣਨੀਆਂ, ਸਾਰਾ ਸਮਾਨ ਆ ਜਿਹੜਾ ਕਿ ਵਧੀਆ ਰਲ ਜੂਗਾ।
ਠੀਕ।
ਹਾਂਜੀ, ਤੇ ਸਭ ਤੋਂ ਪਹਿਲਾਂ ਆਪਾਂ ਇਹਨੂੰ ਹਲਦੀ ਨੂੰ ਭੁੰਨ ਲੈਂਦੇ ਆ। ਤੇ ਹਲਦੀ ਨੂੰ ਭੁੰਨਣਾ ਤੁਸੀਂ ਸਿਮ ਗੈਸ ਤੇ ਹੀ ਆ, ਕਿਉਂਕਿ ਹਲਦੀ ਜਿਹੜੀ ਜਲਦੀ ਭੁੱਜਦੀ ਵੀ ਨਹੀਂ ਹੁੰਦੀਗੀ, ਤੇ ਹੌਲੀ ਹੌਲੀ ਆਪਾਂ ਇਹਨੂੰ ਭੁੰਨਾਂਗੇ, ਤੇ ਕਿਉਂਕਿ ਹਲਦੀ ਦਾ ਹੀ ਸਾਰਾ ਕੰਮ ਹੁੰਦਾ ਇਸ ਪਿੰਨੀਆਂ ਦੇ ਵਿੱਚ। ਸੋ ਤੁਸੀਂ ਚੰਗੀ ਤਰ੍ਹਾਂ ਇਹਨੂੰ ਭੁੰਨਿਓ ਵੀ ਇਹ ਜਿਹੜੀ ਕਿ ਥੱਲੇ ਨਾ ਲੱਗਣ।
ਦੋਸਤੋ, ਹਲਦੀ ਕੱਚੀ ਲੈ ਕੇ ਤੁਸੀਂ ਉਹਨੂੰ ਗ੍ਰਾਈਂਡ ਕਰਕੇ ਦੇਸੀ ਘਿਓ ਦੇ ਵਿੱਚ ਭੁੰਨਣਾ ਇਹ ਪਿੰਨੀਆਂ ਬਣਾਉਣ ਤੋਂ ਪਹਿਲਾਂ।
ਹਾਂਜੀ, ਹਲਦੀ ਜਿਹੜੀ ਲਗਭਗ ਆਪਣੀ ਹੁਣ ਭੁੱਜ ਚੁੱਕੀ ਆ, ਕਿਉਂਕਿ ਕੜਾਹੀ ਤੋਂ ਜਿਹੜਾ ਕਿ ਇਹਨੇ ਛੱਡਤਾ ਘਿਓ।
ਠੀਕ।
ਤੇ ਹੁਣ ਆਪਾਂ ਜਿਹੜੇ ਕਿ ਹਲਦੀ ਨੂੰ ਰੱਖ ਦਿੰਨੇ ਆ ਇੱਕ ਵਾਰੀ ਸਾਈਡ ਤੇ।
ਠੀਕ ਆ।
ਹਾਂਜੀ, ਹੁਣ ਆਪਾਂ ਜਿਹੜਾ ਕੀ ਇੱਕ ਕੜਾਹੀ ਦੇ ਵਿੱਚ ਥੋੜਾ ਜਿਹਾ ਘਿਓ ਪਾ ਕੇ ਤੇ ਆਪਾਂ ਜਿਹੜਾ ਡਰਾਈ ਫਰੂਟ ਪਾਉਣਾ ਉਹਨੂੰ ਥੋੜਾ ਜਿਹਾ ਭੁੰਨ ਲੈਂਦੇ ਆ।
ਠੀਕ ਆ। ਠੀਕ ਆ। ਦੋਸਤੋ, ਮਤਲਬ ਕਿ ਡਰਾਈ ਫਰੂਟ ਹੋਰ ਵੀ ਜਿਹੜੀਆਂ ਚੀਜ਼ਾਂ ਪੈਣੀਆਂ, ਚੰਗੀ ਤਰ੍ਹਾਂ ਧਿਆਨ ਨਾਲ ਦੇਖ ਲਿਓ, ਫਿਰ ਹੀ ਤੁਸੀਂ ਇਹ ਪਿੰਨੀਆਂ ਬਣਾ ਸਕਦੇ ਹੋ।
ਹਾਂਜੀ ਹਾਂਜੀ, ਤੇ ਅਸੀਂ ਕਿਸੇ ਦੋਸਤ ਦੇ ਘਰ ਖਾਧੀਆਂ ਸੀ ਤੇ ਬਹੁਤ ਟੇਸਟੀ ਬਣੀਆਂ ਸੀ ਤੇ ਲੱਗਦੀਆਂ ਨਹੀਂ ਸੀ ਵੀ ਇਹ ਹਲਦੀ ਦੀਆਂ ਬਣੀਆਂ ਹੋਈਆਂ।
ਮੈਂ
ਹਾਂਜੀ, ਇਹਨਾਂ ਨੂੰ ਆਪਾਂ ਜਿਹੜੇ ਕਿ ਕੱਢ ਲੈਂਦੇ ਆ।
ਠੀਕ ਆ।
ਆਪਾਂ ਲਏ ਆ ਜੀ ਅਖਰੋਟ, ਕਾਜੂ ਤੇ ਬਦਾਮ, ਇਹਨਾਂ ਨੂੰ ਵੀ ਆਪਾਂ ਥੋੜਾ ਜਿਹਾ ਮਤਲਬ ਕਿ ਘਿਓ 'ਚ ਭੁੰਨ ਲੈਂਦੇ ਆ।
ਠੀਕ ਆ।
ਹਾਂਜੀ, ਤੇ ਫਿਰ ਆਪਾਂ ਇਹਨਾਂ ਨੂੰ ਹੁਣ ਆਪਾਂ ਜਿਹੜਾ ਕਿ ਥੋੜਾ ਜਿਹਾ ਭੁੰਨ ਕੇ ਤੇ ਇਹਨਾਂ ਨੂੰ ਆਪਾਂ ਦਰੜ ਫਰੜ ਜਿਹਾ ਕਰ ਲੈਂਦੇ ਆ ਮਿਕਸੀ ਵਾਲੇ ਜੱਗ ਦੇ ਵਿੱਚ।
ਹੂੰ ਹੂੰ। ਠੀਕ ਆ।
ਹਾਂ, ਆਪਾਂ ਇਹਦੇ ਵਿੱਚ ਥੋੜੀ ਜਿਹੀ ਪਾਵਾਂਗੇ ਜੀ ਅਜਵਾਇਨ।
ਠੀਕ ਆ।
ਹਾਂਜੀ, ਕਿਉਂਕਿ ਅਜਵਾਇਨ ਵੀ ਆਪਾਂ ਤਿੰਨ ਚਾਰ ਚਮਚੀ ਪਾਈ ਆ, ਆਪਣੇ ਹਾਜ਼ਮੇ ਵਾਸਤੇ ਵਧੀਆ ਹੁੰਦੀ ਹੈ, ਤੇ ਤਿੰਨ ਚਾਰ ਚਮਚੀ ਆਪਾਂ ਸੌਂਫ ਦੀ ਪਾ ਲੈਂਦੇ ਆ।
ਬਿਲਕੁਲ।
ਤੇ ਇਹਨਾਂ ਨੂੰ ਆਪਾਂ ਹੁਣ ਗ੍ਰਾਈਂਡ ਕਰ ਲੈਂਦੇ ਆ।
ਠੀਕ। ਹਾਂਜੀ।
ਹਾਂਜੀ, ਆਪਾਂ ਕਿਲੋ ਕੱਚੀ ਹਲਦੀ ਲਈ ਸੀ ਤੇ ਉਹਦੇ ਲਈ ਆਪਾਂ ਲਿਆ ਜੀ ਅੱਧਾ ਕਿਲੋ ਭੁੱਜੇ ਹੋਏ ਛੋਲੇ।
ਅੱਛਾ, ਠੀਕ ਆ।
ਹਾਂਜੀ, ਤੇ ਹੁਣ ਆਪਾਂ ਜਿਹੜੇ ਕਿ ਭੁੱਜੇ ਹੋਏ ਛੋਲੇ ਵੀ ਇਹਦੇ ਵਿੱਚ ਪਾ ਦਿੰਨੇ ਆ।
ਦੋਸਤੋ, ਫਿਰ ਤਾਂ ਇਹ ਹੈਲਦੀ ਆਪਣੇ ਆਪ ਹੀ ਬਣਨੀ ਹੈ, ਜਦੋਂ ਇਹਦੇ ਚ ਸਮਾਨ ਹੀ ਸਾਰਾ ਤੁਹਾਨੂੰ ਪਤਾ ਵੀ ਕਿਹੜਾ ਪੈ ਰਿਹਾ।
ਹਾਂਜੀ, ਤੇ ਡਰਾਈ ਫਰੂਟ ਆਪਾਂ ਜਿਹੜਾ ਪੀਸਿਆ ਸੀਗਾ ਉਹ ਵੀ ਆਪਾਂ ਵਿੱਚ ਪਾ ਦਿੰਨੇ ਆ।
ਅੱਛਾ, ਹੁਣ ਗੈਸ ਨਹੀਂ ਚਲਾਉਣੀ?
ਨਹੀਂ ਜੀ, ਤੇ ਹੁਣ ਆਪਾਂ ਕਿਸ਼ਮਿਸ਼ ਵੀ ਪਾ, ਗੁੜ ਹੀ ਪਾਵਾਂਗੇ।
ਇਹ 'ਚ ਖੰਡ ਵੀ ਨਹੀਂ ਪੈਣੀ, ਗੁੜ ਹੀ ਪਾਊਗਾ।
ਹਾਂਜੀ, ਕਿਸ਼ਮਿਸ਼ ਵੀ ਪਾਤੀ ਤੇ ਨਾਲੇ ਆਪਾਂ ਲਏ ਆ ਜੀ ਮਗਜ।
ਠੀਕ ਠੀਕ ਆ। ਲੈ ਦੋਸਤੋ, ਇਹ ਪਿੰਨੀਆਂ ਤਾਂ ਮੈਂ ਤਾਂ ਅੱਜ ਤੱਕ ਕਦਾ ਨਹੀਂ ਖਾਧੀਆਂ ਪਵਨ।
ਹਾਂਜੀ, ਤੇ ਥੋੜਾ ਜਿਹਾ ਆਪਾਂ ਇਹਦੇ ਵਿੱਚ ਪਾਵਾਂਗੇ ਨਾਰੀਅਲ ਦਾ ਬੁਰਾਦਾ ਜੀ।
ਠੀਕ ਆ।
ਹਾਂਜੀ, ਤੁਸੀਂ ਨਾਰੀਅਲ ਵੀ ਬਰੀਕ ਕੱਟ ਕੇ ਪਾ ਸਕਦੇ ਹੋ।
ਬਿਲਕੁਲ।
ਹਾਂਜੀ, ਤੇ ਹੁਣ ਆਪਾਂ ਇਹਨੂੰ ਇੱਕ ਵਾਰੀ ਮਿਕਸ ਕਰ ਲੈਂਦੇ ਹਾਂ। ਹਾਂਜੀ, ਹੁਣ ਆਪਾਂ ਬਣਾਵਾਂਗੇ ਜੀ ਗੁੜ ਦੀ ਚਾਸ਼ਨੀ। ਹੁਣ ਆਪਾਂ ਜਿਹੜਾ ਕਿ ਗੁੜ ਮੈਲਟ ਕਰ ਲੈਂਦੇ ਹਾਂ।
ਇਹਦਾ ਗੁੜ ਵੀ ਪਵਨ ਆਪਾਂ ਘਰ ਦਾ ਲਿਆ ਤਾਂ ਪਿੰਨੀਆਂ ਬਹੁਤ ਵਧੀਆ ਬਣਨਗੀਆਂ।
ਹਾਂਜੀ, ਤੇ ਨਹੀਂ ਆਪਣੀ ਜਿਹੜੀ ਚਾਸ਼ਨੀ ਆ ਬਸ ਮਨੀ ਜਾਣੀ ਕਿ ਆਪਾਂ ਜ਼ਿਆਦਾ ਵੀ ਗਾੜਾ ਨਹੀਂ ਕਰਨਾਗਾ ਆਪਾਂ ਗੁੜ ਨੂੰ ਵੀ, ਕਿਉਂਕਿ ਫਿਰ ਪਿੰਨੀਆਂ ਨਹੀਂ ਸਹੀ ਤਰ੍ਹਾਂ ਬਣਦੀਆਂ ਗਾ, ਤੇ ਮਤਲਬ ਕਿ ਬਸ ਮੈਲਟ ਹੀ ਕਰਨਾ।
ਠੀਕ ਆ। ਠੀਕ ਆ। ਠੀਕ ਆ।
ਤੇ ਹੁਣ ਆਪਾਂ ਜਿਹੜੀ ਕਿ ਇਹ ਚਾਸ਼ਨੀ ਆ ਗੁੜ ਆਪਾਂ ਇਹਦੇ ਵਿੱਚ ਪਾ ਲੈਂਦੇ।
ਦੋਸਤੋ, ਤੁਹਾਨੂੰ ਜਿਹੜੀ ਫਰੈਗਨੈਂਸ ਆ ਰਹੀ ਹੈ ਨਾ, ਖੁਸ਼ਬੂ ਆ ਰਹੀ ਹੈ, ਜੇ ਉਹਦੇ ਬਾਰੇ ਮੈਂ ਤੁਹਾਨੂੰ ਲਫ਼ਜ਼ਾਂ ਦੇ ਵਿੱਚ ਦੱਸਾਂ ਤਾਂ ਤੁਹਾਨੂੰ ਮਤਲਬ ਕਿ ਵਿਸ਼ਵਾਸ ਨਹੀਂ ਹੋਣਾ।
ਹਾਂਜੀ
ਤੇ ਤੁਸੀਂ ਇੱਕ ਮੇਰੇ ਸਾਡੇ ਕਹਿਣ ਤੇ ਇੱਕ ਵਾਰੀ ਇਹ ਘਰੇ ਜ਼ਰੂਰ ਬਣਾ ਕੇ ਦੇਖਿਓ।
ਹਾਂਜੀ, ਕਿਉਂਕਿ ਅੱਗੇ ਆਪਾਂ ਇੱਕ ਵਾਰੀ ਬਣਾਇਆ ਸੀਗਾ ਚੁਕੰਦਰ ਦਾ ਹਲਵਾ ਤੇ ਸਾਰਿਆਂ ਨੇ ਬੜਾ ਹੀ ਪਸੰਦ ਕੀਤਾ ਸੀਗਾ ਤੇ ਬਹੁਤ ਹੀ ਸਾਰੇ ਕਮੈਂਟ ਆਏ ਸੀ ਆਪਾਂ ਨੂੰ।
ਹਾਂਜੀ। ਤੇ ਦੋਸਤੋ, ਕੱਚੀ ਹਲਦੀ ਤੁਸੀਂ ਗੂਗਲ ਕਰ ਲਿਓ ਵੀ ਕਿੰਨੀ ਫਾਇਦੇ, ਕੈਂਸਰ ਵਰਗੀਆਂ ਬਿਮਾਰੀਆਂ ਵੀ ਕੱਟ ਦਿੰਦੀ ਆ।
ਹਾਂਜੀ
ਆਪਦੇ ਰਿਸ਼ਤੇਦਾਰਾਂ ਨੂੰ ਵੀਡੀਓ ਸ਼ੇਅਰ ਕਰਿਓ।
ਜੀ, ਆਪਣੀਆਂ ਜਿਹੜੀਆਂ ਪਿੰਨੀਆਂ ਬਿਲਕੁਲ ਸੌਫਟ, ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋ ਗਈਆਂ। ਟੇਸਟੀ ਬਣੀਆਂ ਦੋਸਤੋ, ਅਸੀਂ ਜਿਹੜੀਆਂ ਖਾ ਕੇ ਵੀ ਵੇਖ ਲਈਆਂ।
ਬਿਲਕੁਲ।
ਹਾਂਜੀ
ਦੋਸਤੋ, ਤੁਹਾਨੂੰ ਦੱਸ ਨਹੀਂ ਸਕਦੇ, ਜਿਵੇਂ ਅਸੀਂ ਇੱਕ ਦਿਨ ਅੱਗੇ ਬਣਾਈਆਂ ਸੀ ਚੁਕੰਦਰ ਵਾਲੀਆਂ, ਉਹਦੇ ਨਾਲੋਂ ਵੀ ਜ਼ਿਆਦੀਆਂ ਵਧੀਆ ਬਣੀਆਂ।
ਹਾਂਜੀ, ਹਾਂਜੀ, ਪਿੰਨੀਆਂ ਆਪਣੀਆਂ ਜਿਹੜੀਆਂ ਦੋਸਤੋ ਬਣ ਕੇ ਹੋ ਗਈਆਂ ਤਿਆਰ, ਤੇ ਇੱਧਰ ਦੇਖੋ। ਸੋ ਤੁਸੀਂ ਵੀ ਟਰਾਈ ਜ਼ਰੂਰ ਕਰਿਓ ਮੇਰੇ ਕਹਿਣ ਤੇ।
ਬਿਲਕੁਲ।
ਜਿਵੇਂ ਤੁਸੀਂ ਅੱਗੇ ਚੁਕੰਦਰ ਦਾ ਹਲਵਾ ਬਣਾ ਕੇ ਦੇਖਿਆ ਸੀ, ਸਭ ਦੇ ਬਹੁਤ ਕਮੈਂਟ ਆਏ ਕਿ ਬਹੁਤ ਟੇਸਟੀ ਬਣਿਆ, ਉਸੇ ਤਰ੍ਹਾਂ ਹੀ ਉਸ ਤੋਂ ਵੀ ਜ਼ਿਆਦਾ ਟੇਸਟੀ ਇਹ ਪਿੰਨੀਆਂ ਬਣੀਆਂ ਕੱਚੀ ਹਲਦੀ ਦੀਆਂ। ਸੋ ਦੋਸਤੋ, ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।